ਸਾਧ ਸੰਗਤ ਜੀ, ਪੂਰੀ ਸਿੱਖ ਕੌਮ ਨੂੰ ਇਹਨਾਂ ਨੇ ਗੁੰਮਰਾਹ ਕੀਤਾ ਹੋਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਮੈਂ ਵੀਡੀਓ ਪਾਇਆ ਸੀ, ਇੰਟਰੋਡਕਸ਼ਨ ਦਿੱਤੀ ਸੀ ਕਿ ਸਾਡੇ ਜਿਹੜੇ ਬਾਬੇ ਆ ਜਾਂ ਪ੍ਰਚਾਰਕ ਹੈਗੇ ਆ ਜਾਂ ਕਥਾਵਾਚਕ ਆ, ਇਹ ਲੋਕਾਂ ਨੂੰ ਕਿੱਦਾਂ ਗੁੰਮਰਾਹ ਕਰਦੇ ਪਏ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਸੱਚਾਈ ਹੈਗੀ ਆ, ਉਹ ਕਿਸੇ ਬੰਦੇ ਕੋਲ ਨਹੀਂ ਪਹੁੰਚੀ ਔਰ ਨਾ ਹੀ ਪਿਛਲੇ 150 ਸਾਲ ਤੋਂ ਕਿਸੇ ਨੂੰ ਸੱਚਾਈ ਦੱਸੀ ਗਈ ਹੈ। ਹਮੇਸ਼ਾ ਇਹਨਾਂ ਲੋਕਾਂ ਨੇ ਸਿੱਖ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਨ ਦੀ ਕੋਸ਼ਿਸ਼ ਕੀਤੀ ਔਰ ਕਰ ਰਹੇ ਹੈ ਔਰ ਕਾਮਯਾਬ ਵੀ ਹੁੰਦੇ ਜਾ ਰਹੇ ਹੈ। ਤੁਹਾਨੂੰ ਮੈਂ ਕਾਫੀ ਸਾਰੇ ਬੰਦੇ ਦਿਖਾਏ ਸੀਗੇ, ਹੁਣ ਉਹਨਾਂ ਦੇ ਵਿੱਚੋਂ ਇੱਕ ਦੋ ਦੀ ਹੁਣ ਗੱਲ ਵੀ ਕਰਾਂਗਾ। ਸਾਧ ਸੰਗਤ ਜੀ, ਮੇਰਾ ਮਕਸਦ ਸਿਰਫ ਇੰਨਾ ਹੀ ਹੈ ਕਿ ਸਿੱਖ ਪੰਥ ਜਾਗਰੂਕ ਹੋਵੇ। ਮੇਰਾ ਕੰਮ ਹੈ ਸਿੱਖ ਪੰਥ ਨੂੰ ਜਾਗਰੂਕ ਕਰਨਾ, ਤੁਹਾਨੂੰ ਸੱਚਾਈ ਵੱਲ ਲੈ ਕੇ ਜਾਣਾ, ਤੁਹਾਡੇ ਸਾਹਮਣੇ ਸੱਚਾਈ ਪੇਸ਼ ਕਰਨੀ ਔਰ ਇਹਨਾਂ ਦੇ ਝੂਠ ਦਾ ਪਰਦਾਫਾਸ਼ ਕਰਨਾ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 628 ਦੇ ਉੱਤੇ ਹੁਕਮ ਹੈਗਾ, "ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ।" ਗੁਰੂ ਸਾਹਿਬ ਨੇ ਕਿਹਾ ਵਾ ਕਿ ਇਹ ਜਿਹੜੀ ਬਾਣੀ ਆ, ਇਹ ਧੁਰ ਕੀ ਬਾਣੀ ਆ, ਜਿਹਨੇ ਆ ਕੇ ਸਾਰੀ ਦੁਨੀਆ ਦੀ ਚਿੰਤਾ ਖਤਮ ਕਰਤੀਆਂ। ਤੇ ਮਗਰ ਅੱਜ ਜਿਹੜਾ ਪ੍ਰਚਾਰ ਹੋ ਰਿਹਾ ਵਾ ਹਰ ਪਾਸੇ, ਇਹਦੇ ਵਿੱਚ ਕੋਈ ਵੀ ਇੱਕ ਇਹੋ ਜਿਹਾ ਬੰਦਾ ਨਹੀਂ ਕਿ ਜੋ ਸੱਚਾਈ ਤੁਹਾਨੂੰ ਦੱਸੇ। A to Z, 1 ਤੋਂ 100 ਤੱਕ ਜਿੰਨੇ ਵੀ ਸਾਡੇ ਆਹ ਜਿਹੜੇ ਸਟੇਜਾਂ ਤੇ ਆ ਕੇ ਜਿਹੜੇ ਕਹਾਣੀਆਂਕਾਰ, ਕਥਾਕਾਰ ਤੇ ਪ੍ਰਚਾਰਕ ਜਿਹੜੇ ਵੀ ਹੈਗੇ, ਇਹ ਸਭ ਜਾਂ ਤੇ ਫੁਕਰੀਆਂ ਮਾਰਦੇ ਆ ਜਾਂ ਫਿਰ ਤੁਹਾਡੇ ਕੋਲ ਝੂਠ ਪਰੋਸਦੇ ਪਏ ਆ। ਸ਼ਾਇਦ ਅੱਜ ਇਹ ਲੋਕ ਸਿੱਖ ਕੌਮ ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਗੁੰਮਰਾਹ ਕਰਦੇ ਪਏ ਆ, ਗੁਰੂ ਨਾਲੋਂ ਤੋੜਦੇ ਪਏ ਆ। ਹੁਣ ਕੀ ਕਾਰਨ ਹੈਗਾ ਇਹ ਸਾਧ ਸੰਗਤ ਜੀ, ਤੁਸੀਂ ਖੁਦ ਲੱਭਣਾ ਹੈਗਾ। ਇਹ ਝੂਠ ਕਿਉਂ ਬੋਲ ਰਹੇ ਆ? ਜਾਂ ਕੋਈ ਸਾਜ਼ਿਸ਼, ਜਾਂ ਇਹ ਬੇਅਕਲ ਹੈਗੇ ਆ। ਮੈਂ ਅੱਜ ਫੇਰ ਕਹਿ ਰਿਹਾ, ਹੱਥ ਜੋੜ ਕੇ ਬੇਨਤੀ ਕਰ ਰਿਹਾ, ਸਾਧ ਸੰਗਤ ਜੀ, ਜਿਹੜੀ ਗੁਰਬਾਣੀ ਆ, ਇਹ ਕਿਸੇ ਗੁਰੂ ਦੀ ਬਾਣੀ ਨਹੀਂ। ਸਾਡੇ ਛੇ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈਗੀ ਆ, ਮਗਰ ਇਹਨਾਂ ਦੀ ਕਿਸੇ ਦੀ ਬਾਣੀ ਨਹੀਂ ਹੈ।
ਔਰ ਗੁਰੂ ਗ੍ਰੰਥ ਸਾਹਿਬ ਵਿੱਚ ਕਿਧਰੇ ਵੀ ਨਹੀਂ ਲਿਖਿਆ ਹੋਇਆ ਕਿ ਅਰਜਨ ਦੇਵ ਦੀ ਬਾਣੀ ਆ, ਗੁਰੂ ਤੇਗ ਬਹਾਦਰ ਜੀ ਦੀ ਬਾਣੀ ਆ, ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਗੁਰੂ ਅੰਗਦ ਦੇਵ ਜੀ ਦੀ ਬਾਣੀ। ਕਿਤੇ ਮੈਨੂੰ ਦਿਖਾ ਦਿਓ, ਖੁੱਲ੍ਹਾ ਚੈਲੰਜ ਹੈਗਾ ਜੀ। ਸਾਧ ਸੰਗਤ ਜੀ, ਮਾਫ ਕਰਨਾ, ਮੈਨੂੰ ਗੁਰੂਆਂ ਦੇ ਨਾਮ ਲੈਣੇ ਪੈ ਗਏ, ਕਿਉਂਕਿ ਮੈਂ ਇਹਨਾਂ ਨੂੰ ਸੱਚਾ ਪਿਆਰ ਕਰਦਾ, ਮੇਰੇ ਇਸ਼ਟ ਹੈਗੇ ਆ। ਜਿੱਦਾਂ ਮੇਰੇ ਦਾਦੇ ਪੜਦਾਦੇ ਇਸ਼ਟ ਹੈਗੇ ਆ, ਉਸ ਤਰ੍ਹਾਂ ਹੀ ਇਹ ਮੇਰੇ ਇਸ਼ਟ ਹੈਗੇ ਆ, ਮੇਰੇ ਭਗਵਾਨ ਹੈਗੇ ਆ। ਮਾਫ ਕਰਨਾ, ਮੈਂ ਇਹਨਾਂ ਦਾ ਨਾਮ ਲਿਆ। ਔਰ ਜਿਹੜਾ ਨਾਮ ਲੈਂਦੇ ਆ ਨਾ, ਉਹ ਸਿੱਖ ਨਹੀਂ। ਇਹ ਮੈਂ ਬਾਅਦ ਦੇ ਵਿੱਚ ਇੱਕ ਵੀਡੀਓ 'ਚ ਮੈਂ ਇਸ ਸਭ ਤੇ ਪਰਦਾ ਹਟਾਊਂਗਾ ਕਿ ਸਾਨੂੰ ਕੀ ਬੁਲਾਉਣਾ ਚਾਹੀਦਾ, ਕੀ ਨਹੀਂ ਬੁਲਾਉਣਾ ਚਾਹੀਦਾ। ਸਾਡਾ ਅੱਜ ਇੱਕੋ ਹੀ ਮਕਸਦ ਹੈ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਗੁਰੂਆਂ ਦੀ ਹੈ ਜਾਂ ਨਹੀਂ ਹੈ, ਇਹ ਵਿਚਾਰ ਹੈਗਾ। ਆ ਇੱਕ ਪਹਿਲਾ ਵੀਡੀਓ ਦੇਖੋ।
ਕਰਾਂ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਅੱਜ ਇਹ ਗੱਲ ਕਹਿ ਦਿੱਤੀ, ਓ ਬੰਦਿਓ, ਕੋਈ ਬੰਦਾ ਕਿਸੇ ਨੂੰ ਰੋਟੀ ਨਹੀਂ ਜੇ ਦਿੰਦਾ।
ਸਾਧ ਸੰਗਤ ਜੀ, ਇੱਕ ਮੈਨੂੰ ਕਹਾਵਤ ਯਾਦ ਆ ਰਹੀ ਹੈ, ਕਹਾਵਤ ਹੈ ਜਾਂ ਕਿਸੇ ਦੀ ਇਹ ਕਵਿਤਾ ਹੈਗੀ ਹੈ। ਇਹ ਹੈਗਾ ਅਨਨੋਨ ਕਵੀ ਹੈ, ਪਤਾ ਨਹੀਂ ਕਿਹਨੇ ਲਿਖੀ ਹੈ। बर्बाद गुलिस्तां करने को बस एक ही उल्लू काफ़ी था, हर शाख पे उल्लू बैठे हैं, अंजामे गुलिस्तां क्या होगा। ਅੱਜ ਇੱਕ ਵੀ ਐਸਾ ਪ੍ਰਚਾਰਕ ਨਹੀਂ ਹੈ ਕਿ ਜੋ ਤੁਹਾਨੂੰ ਸੱਚਾਈ ਤੁਹਾਡੇ ਸਾਹਮਣੇ ਲਿਆਵੇ। ਜਿਹਨੂੰ ਦੇਖ ਲਓ, ਫੁਕਰੀਆਂ ਮਾਰਨ ਡਏ ਆ। ਔਰ 90% ਜਿੰਨੇ ਵੀ ਸਾਡੇ ਸਟੇਜਾਂ ਤੇ ਆਉਂਦੇ, ਇੱਥੋਂ ਤੱਕ ਕਿ ਜੋ ਮੰਜੀ ਸਾਹਿਬ ਤੋਂ ਵੀ ਟੈਲੀਕਾਸਟ ਕਰਦੇ ਆ ਨਾ, ਉਹਦੇ ਵਿੱਚ ਵੀ ਪਹਿਲਾਂ ਜਬਲੀਆਂ ਮਾਰਦੇ ਰਹਿੰਦੇ 15 ਮਿੰਟ ਇੱਧਰ ਉੱਧਰਲੀਆਂ। ਭਾਈ ਸਾਹਿਬ ਮਹਾਨ ਸੰਤੋਖ ਸਿੰਘ ਜੀ ਨੇ ਆਹ ਕਹਿ ਦਿੱਤਾ, ਇਹ ਸੰਤੋਖ ਸਿੰਘ ਜੀ ਨੇ ਇਹ ਕਹਿ ਦਿੱਤਾ। ਉਸ ਤੋਂ ਬਾਅਦ ਫਿਰ 10 ਜਾਂ 15 ਮਿੰਟ ਤੁਹਾਡੀ ਵਿਆਖਿਆ ਕਰਨਗੇ, ਉਹ ਵੀ ਇਹੋ ਜਿਹੀ ਵਿਆਖਿਆ ਨਹੀਂ ਹੋਏਗੀ ਜੋ ਤੁਸੀਂ ਡੀਪਲੀ ਜਾ ਕੇ ਸਮਝ ਸਕੋ। ਹੁਣ ਸਾਧ ਸੰਗਤ ਜੀ, ਆ ਪਿੰਦਰਪਾਲ ਸਿੰਘ ਜੀ ਨੇ ਅੱਜ ਉਹ ਵੀਡੀਓ ਮੈਂ ਦਿਖਾ ਰਿਹਾ ਹਾਂ, ਇੱਕ ਛੋਟਾ ਜਿਹਾ ਕਲਿੱਪ। ਇਹ ਕਹਿੰਦੇ ਆ, ਇੱਥੇ ਗੁਰੂ ਤੇਗ ਬਹਾਦਰ ਜੀ ਨੇ ਕਹਿ ਦਿੱਤਾ ਕਿ ਬੰਦਿਆ, ਕੋਈ ਰੋਟੀ ਕਿਸੇ ਨੂੰ ਨਹੀਂ ਦਿੰਦਾ, ਮਤਲਬ ਇਸ ਤਰ੍ਹਾਂ ਦੀ। ਹੁਣ ਪਹਿਲਾਂ ਤੇ ਇਹ ਸਾਬਤ ਕਰਨ ਕਿ ਜਿਹੜੀ ਇਹਨਾਂ ਨੇ ਤੁਕ ਬੋਲੀ ਆ, ਗੁਰੂ ਸਾਹਿਬ ਦਾ ਨਾਮ ਜੋੜਿਆ ਵਾ, ਪਹਿਲਾਂ ਇਹ ਦੱਸਣ ਕਿ ਇਹਨਾਂ ਨੇ ਹੀ ਲਿਖਿਆ ਸੀ, ਇਹਨਾਂ ਨੇ ਹੀ ਕਿਹਾ ਸੀ, ਇਹਨਾਂ ਦੇ ਹੀ ਬੋਲ ਹੈਗੇ ਆ। ਅੱਜ ਜੋ ਸਿੱਖ ਪੰਥ ਘਟਦੀ ਕਲਾ ਵੱਲ ਜਾ ਰਿਹਾ ਹੈ ਨਾ, ਥੱਲੇ ਨੂੰ ਜਾ ਰਿਹਾ ਵਾ, ਉਹ ਇਹੀ ਲੋਕ ਜ਼ਿੰਮੇਦਾਰ ਹੈਗੇ ਆ। ਤੁਸੀਂ ਸੱਚਾਈ ਦੱਸੋ।
ਸਭ ਤੁਹਾਡੇ ਨਾਲ ਜੁੜਨਗੇ। ਝੂਠ ਬੋਲੋਗੇ, ਸਾਰੇ ਭੱਜ ਜਾਣਗੇ। ਅੱਜ ਉਹੀ ਹੋ ਰਿਹਾ ਵਾ। ਅੱਜ ਮੈਂ ਇੱਕ ਗੱਲ ਕਹਿ ਰਿਹਾ ਵਾਂ, ਬੁਰਾ ਨਹੀਂ ਮੰਨਣਾ, ਈਸਾਈ ਔਰ ਮੁਸਲਿਮ ਉਹ ਕਿਤੇ ਹੀ ਸਮਝਦਾਰ ਹੈਗੇ ਆ। ਉਹਨਾਂ ਨੂੰ ਜੋ ਸਮਝ ਆਈ, ਜੋ ਮੁੱਲਾ ਜੀ ਨੇ ਜਾਂ ਉਹਨਾਂ ਦੇ ਜਿਹੜੇ ਪ੍ਰੀਸਟ ਹੈਗੇ ਉਹਨਾਂ ਨੇ ਦੱਸਿਆ, ਉਹਨਾਂ ਨੇ ਅਪਣਾ ਲਿਆ ਔਰ ਉਹਦੇ ਉੱਤੇ ਚੱਲਣ ਲੱਗ ਪਏ। ਉਹ ਕਹਿੰਦੇ ਆ ਕਿ ਤਿੰਨ ਕਿਤਾਬਾਂ ਇਲਾਹੀ ਕਿਤਾਬਾਂ ਆ, ਇਹ ਅਸਮਾਨ ਦੀ ਕਿਤਾਬਾਂ ਹੈਗੀਆਂ, ਬਾਈਬਲ, ਕੁਰਾਨ ਸ਼ਰੀਫ, ਅੰਜੀਲ। ਹੁਣ ਜਿਹੜੀ ਤਿੰਨੋਂ ਜਿਹੜੀ ਬੁੱਕਸ ਹੈਗੀਆਂ, ਇਹ ਕਹਿੰਦੇ ਇਲਾਹੀ ਆ। ਇੱਥੋਂ ਤੱਕ ਕਿ ਪੂਰਾ ਸਾਬਿਤ ਹੋ ਗਿਆ ਸੀ ਕਿ ਜਦੋਂ ਮੁਹੰਮਦ ਸਾਹਿਬ ਨੇ ਇਹ ਉਹਨਾਂ ਦੇ ਮੂੰਹ ਚੋਂ ਬਾਣੀ ਨਿਕਲੀ ਸੀ, ਆਇਤਾਂ ਨਿਕਲੀਆਂ ਸੀ, ਕਿਉਂਕਿ ਉਹ ਪੜ੍ਹੇ ਲਿਖੇ ਨਹੀਂ ਸੀ, ਪਰ ਇੰਨੀ ਮਹਾਨ ਜੋ ਉਹਨਾਂ ਨੇ ਬਾਣੀ ਬੋਲੀ, ਉਹ ਅੱਲਾ ਦੀ ਸੀ, ਵਾਹਿਗੁਰੂ ਦੀ ਸੀ। ਇੱਕ ਗੱਲ ਮੈਂ ਦੱਸਾਂ ਅੱਜ, ਸ਼ਾਇਦ ਇਹਨਾਂ ਨੇ ਪਰਦਾ ਪਾਇਆ, ਇਹਨਾਂ ਨੂੰ ਨਹੀਂ ਸਮਝ ਆਈ। ਜਦੋਂ ਇਨਸਾਨ ਪੈਦਾ ਹੁੰਦਾ ਹੈ ਨਾ, ਉਹ ਇੱਕੋ ਹੀ ਹੁੰਦਾ ਆ। ਧਰਮ ਉਹਦਾ ਕੋਈ ਨਹੀਂ ਹੁੰਦਾ, ਨਾਮ ਕੋਈ ਨਹੀਂ ਹੁੰਦਾ। ਜਾਂ ਉਹ ਬੱਚਾ ਲੜਕਾ ਹੋਏਗਾ ਜਾਂ ਲੜਕੀ ਹੋਏਗੀ ਜਾਂ ਫਿਰ ਇੱਕ ਦੂਸਰਾ ਜੈਂਡਰ, ਇਹਦੇ ਇਲਾਵਾ ਹੋਰ ਕੁਛ ਨਹੀਂ ਹੁੰਦਾ। ਕੋਈ ਨਾਮ ਨਹੀਂ, ਕੋਈ ਜਾਤ ਨਹੀਂ, ਕੋਈ ਵਰਨ ਨਹੀਂ, ਕੁਛ ਨਹੀਂ ਹੁੰਦਾ। ਵਰਨ, ਜਾਤ, ਧਰਮ ਅਸੀਂ ਉਹਦੇ ਉੱਤੇ ਠੁੱਪਾ ਲਗਾਉਂਦੇ ਹਾਂ। ਔਰ ਜਦੋਂ ਮੌਤ ਹੁੰਦੀ ਹੈ, ਮੌਤ ਤੋਂ ਬਾਅਦ ਸਭ ਬਰਾਬਰ ਹੁੰਦੇ ਆ। ਉੱਥੇ ਨਾ ਕੋਈ ਮੁਸਲਮਾਨ ਹੈ, ਨਾ ਸਿੱਖ ਹੈ, ਨਾ ਹਿੰਦੂ ਹੈ, ਨਾ ਕ੍ਰਿਸਚਨ ਹੈ, ਨਾ ਪਾਰਸੀ, ਕੋਈ ਨਹੀਂ। ਜਿਹਨੂੰ ਕਹਿ ਸਕਦੇ ਹੋ ਆਪ ਆਤਮਾ, ਜੋਤ, ਕੁਛ ਵੀ ਕਹਿ ਸਕਦੇ ਹੋ, ਉਹ ਫਿਰ ਇੱਕੋ ਰਹਿ ਜਾਂਦੀ ਹੈ। ਇਹ ਮੈਂ ਕਿਸੇ ਵੀਡੀਓ ਪੂਰਾ ਵਿਸਤਾਰ ਨਾਲ ਦੱਸਾਂਗਾ। ਹੁਣ ਮੈਂ ਇੱਕ ਗੱਲ ਹੱਥ ਜੋੜ ਕੇ ਸਾਧ ਸੰਗਤ ਜੀ, ਤੁਹਾਡੇ ਕੋਲੋਂ ਮੈਂ ਇੱਕ ਸਵਾਲ ਦਾ ਜਵਾਬ ਪੁੱਛਦਾ ਕਿ ਪਹਿਲੀ ਪਾਤਸ਼ਾਹੀ, ਦੂਜੀ ਪਾਤਸ਼ਾਹੀ, ਤੀਜੀ, ਚੌਥੀ, ਪੰਜਵੀਂ ਔਰ ਨੌਵੀਂ ਪਾਤਸ਼ਾਹੀ ਨੇ ਸੰਗੀਤ ਦੀ ਸਿੱਖਿਆ ਕਿਹੜੇ ਗੁਰੂ ਕੋਲੋਂ ਲਈ ਸੀ? ਕਿਉਂਕਿ ਜਿਹੜੀ ਸਾਰੀ ਇਹ ਕਹਿੰਦੇ ਇਹਨਾਂ ਦੇ ਮੁਤਾਬਿਕ, ਇਹ ਬੂਬਨਿਆਂ ਦੇ ਮੁਤਾਬਿਕ ਕਿ ਇਹ ਤੇਗ ਬਹਾਦਰ ਨੇ ਕਿਹਾ, ਅਰਜਨ ਦੇਵ ਨੇ ਕਹਿ ਦਿੱਤਾ, ਰਾਮਦਾਸ ਨੇ ਕਹਿ ਦਿੱਤਾ, ਤੇ ਹੁਣ ਉਹਨਾਂ ਨੇ ਜੋ ਕਿਹਾ ਤੇ ਉਹਨਾਂ ਨੇ ਜਿਹੜੀ ਇਹ ਸਾਰੀ ਜਿਹੜੀ ਬਾਣੀ ਹੈਗੀ ਆ, ਇਹ ਸੰਗੀਤ ਵਿੱਚ ਪਰੋਈ ਹੋਈ ਆ। ਹੁਣ ਇਹ ਦੱਸੋ ਕਿ ਇਹਨਾਂ ਛੇ ਗੁਰੂਆਂ ਦੇ ਸੰਗੀਤਕਾਰ ਗੁਰੂ ਕੌਣ ਸੀ, ਸੰਗੀਤ ਵਾਲੇ ਗੁਰੂ ਕੌਣ ਸੀ, ਜਿਨ੍ਹਾਂ ਕੋਲੋਂ ਸੰਗੀਤ ਦੀ ਸਿੱਖਿਆ ਲਈ ਹੈ ਔਰ ਜਿਹੜੀ ਬਾਣੀ ਬੋਲੀ, ਇਹਨਾਂ ਦੇ ਬੋਲ ਜੋ ਹੈਗੇ ਆ, ਤੇ ਇਹਨਾਂ ਨੇ ਫਿਰ ਉਹਨੂੰ ਸੰਗੀਤ ਦੇ ਵਿੱਚ ਹੀ ਬੋਲਿਆ ਵਾ। ਦੱਸੋ, ਇਹ ਮੈਂ ਚੈਲੰਜ ਦੇ ਰਿਹਾ ਫਿਰ। ਸਾਧ ਸੰਗਤ ਜੀ, ਪੂਰੀ ਸਿੱਖ ਕੌਮ ਨੂੰ ਇਹਨਾਂ ਨੇ ਗੁੰਮਰਾਹ ਕੀਤਾ ਹੋਇਆ ਵਾ। ਔਰ ਇਹੀ ਲੋਕ ਜਿਹੜੇ ਹੈਗੇ ਆ, ਜਿਨ੍ਹਾਂ 'ਚ ਰਾਗੀ ਆ, ਹੋਰ ਹੈਗੇ ਆ, ਆਹ ਵਾਲੀ ਬਾਣੀ ਪੜ੍ਹ ਲਓ, 40 ਦਿਨ ਪੜ੍ਹ ਲਓ, ਤੁਹਾਡੇ ਘਰ ਪੈਸੇ ਦਾ ਢੇਰ ਲੱਗ ਜਾਏਗਾ, ਪੈਸੇ ਦੀ ਬਰਸਾਤ ਹੋ ਜਾਏਗੀ। ਅੱਜ ਇਹ ਇਸ ਰਸਤੇ ਤੇ ਚੱਲੇ ਹੋਏ ਆ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ, ਗੁਰਬਾਣੀ ਨਾਲ ਜਾਂ ਸਿੱਖੀ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ। ਆਹ ਪਾਠ ਕਰ ਲਓ, ਸ਼ਹੀਦ ਸਿੰਘ ਦਾ ਪਹਿਰਾ ਲੱਗ ਜਾਏਗਾ। ਭਾਈ, ਉਹ ਮੈਂ ਹਜ਼ਾਰਾਂ ਵਾਰੀ ਕਰ ਚੁੱਕਾ, ਮੇਰੇ ਤੇ ਪਹਿਰਾ ਲੱਗਾ ਨਹੀਂ। ਮੈਂ ਇਹੀ ਦੇਖਣਾ ਚਾਹੁੰਦਾ ਵਾਂ ਕਿ ਸ਼ਹੀਦ ਸਿੰਘ ਕਿਹੜੇ ਸ਼ਸਤਰ ਲੈ ਕੇ ਆਉਂਦੇ ਆ। ਹੁਣ ਜਿਹੜੇ ਸ਼ਹੀਦ ਸਿੰਘ ਮੇਰੇ ਕੋਲ ਆਉਂਦੇ ਆ, ਦਰਸ਼ਨ ਦਿੰਦੇ ਆ, ਉਹਨਾਂ ਕੋਲ ਸ਼ਸਤਰ ਨਹੀਂ ਹੁੰਦਾ, ਉਹਨਾਂ ਕੋਲ ਜਿਸਮ ਹੀ ਨਹੀਂ ਹੁੰਦਾ। ਇਹ ਮੈਂ ਫਿਰ ਅਗਲੇ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਇਹਦੀ ਵਿਆਖਿਆ ਕਰਾਂਗਾ। ਸਾਧ ਸੰਗਤ ਜੀ, ਅੱਜ ਸਾਨੂੰ ਸਿੱਖੀ ਬਚਾਉਣ ਦੀ ਜ਼ਰੂਰਤ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚਾਈ ਹਰ ਬੰਦੇ ਤੱਕ ਲਿਆਉਣ ਦੀ ਜ਼ਰੂਰਤ ਹੈਗੀ ਆ। ਅੱਜ ਜੋ ਇਹਨਾਂ ਨੇ ਸਿੱਖੀ ਦਾ ਘਾਣ ਕੀਤਾ ਹੈ, ਸ਼ਾਇਦ ਮੁਗਲ ਕਾਲ ਦੇ ਵਿੱਚ ਵੀ ਨਹੀਂ ਹੋਇਆ। ਹਰ ਬੰਦਾ ਸਿੱਖੀ ਦਾ ਘਾਣ ਕਰਨ ਦੇ ਵਿੱਚ ਜਿੱਦਾਂ ਇਹਨੇ ਕਸਮ ਖਾਧੀ ਹੋਵੇ, ਸਾਰੇ ਲੱਗੇ ਹੋਏ ਆ। ਜਾਂ ਇਹਨਾਂ ਨੂੰ ਲੱਗਦਾ ਕਿ ਬੈਕ ਡੋਰ ਤੋਂ ਇਹਨਾਂ ਨੂੰ ਕੋਈ ਏਜੰਸੀਆਂ ਨੋਟ ਦਿੰਦੀਆਂ, ਇਹ ਸਾਰੇ ਦੇ ਸਾਰੇ ਇਸ ਕੰਮ 'ਚ ਲੱਗੇ ਹੋਏ ਆ। ਇੱਕ ਵਾਰੀ ਫੇਰ ਮੈਂ ਕਹਿ ਰਿਹਾ, ਸਾਧ ਸੰਗਤ ਜੀ, ਬਾਣੀ ਗੁਰੂ, ਗੁਰੂ ਹੈ ਬਾਣੀ। ਇਹ ਧੁਰ ਕੀ ਬਾਣੀ ਹੈ। ਕਿਉਂਕਿ ਸਾਧ ਸੰਗਤ ਜੀ, ਇਹ ਜਿੰਨੇ ਬੂਬਨੇ ਹੈਗੇ ਆ ਨਾ, ਇਹਨਾਂ ਨੇ ਕਦੀ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ। ਇਹ ਸਿਰਫ ਜੋ ਇਹਨਾਂ ਨੂੰ ਇਹਨਾਂ ਦੀ ਪ੍ਰਬੰਧਕ ਕਮੇਟੀਆਂ ਦੱਸਦੀਆਂ ਵਾ ਨਾ ਕਿ ਤੁਹਾਨੂੰ ਇੰਨਾ ਪੈਸਾ ਮਿਲੇਗਾ, 50,000 ਮਿਲੇਗਾ, 60,000 ਮਿਲੇਗਾ, ਆਹ ਵਾਲਾ ਟੌਪਿਕ ਹੈ, ਕੱਲ੍ਹ ਤੁਸੀਂ ਇਹ ਬੋਲਣਾ ਹੈਗਾ। ਔਰ ਜਿਹੜੇ ਰਾਗੀ ਸਿੰਘ ਹੈਗੇ, ਉਹਨਾਂ ਨੂੰ ਪਹਿਲਾਂ ਹਿਦਾਇਤ ਹੁੰਦੀ ਆ ਕਿ ਆਹ ਵਾਲਾ ਰਾਗ ਹੀ ਬੋਲਣਾ ਹੈ, ਆਹੀ ਸ਼ਬਦ ਬੋਲਣਾ ਹੈ। ਅੱਜ ਸਾਡੇ ਨੇਤਾ ਜੀ ਆ ਰਹੇ, ਆਹ ਸ਼ਬਦ ਬੋਲਣਾ ਹੈ, ਸਾਡੇ ਜਥੇਦਾਰ ਆ ਰਹੇ, ਆਹ ਸ਼ਬਦ ਬੋਲਣਾ ਹੈ। ਇਹ ਸਾਰੀ ਦੁਨੀਆ ਨੂੰ ਪਤਾ ਹੈ, ਕਿਉਂਕਿ ਜਿਹੜੇ ਉੱਥੋਂ ਦੇ ਗ੍ਰੰਥੀ ਸਿੰਘ ਸੀਗੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਔਰ ਬਾਕੀ ਜਗ੍ਹਾ ਦੇ, ਉਹਨਾਂ ਨੇ ਇਹ ਕਈ ਵਾਰੀ ਖੁਲਾਸਾ ਕੀਤਾ ਹੈਗਾ ਕਿ ਉਹਨਾਂ ਨੂੰ ਕੋਈ ਆਜ਼ਾਦੀ ਨਹੀਂ ਕਿ ਆਪਣੀ ਮਰਜ਼ੀ ਨਾਲ ਕੋਈ ਸ਼ਬਦ ਬੋਲ ਸਕਣ। ਜਿਹੜਾ ਮੁੱਖ ਵਾਕ ਆਉਂਦਾ ਹੈਗਾ, ਉਹ ਵੀ ਪਹਿਲਾਂ ਹੀ ਪਤਾ ਹੁੰਦਾ ਕਿ ਆਹ ਫਲਾਨਾ ਮੁੱਖ ਵਾਕ ਹੋਣਾ ਹੈਗਾ। ਫਿਰ ਉਹਦੀ ਹੀ ਇਹਨਾਂ ਨੂੰ ਕਹਿ ਦਿੰਦੇ ਆ ਜੀ, ਇਹ ਪੜ੍ਹ ਕੇ ਆ ਜਾਇਓ, ਇਹਦੀ ਵਿਆਖਿਆ ਕਰਨੀ ਆ। ਸਭ ਕੁਝ ਪ੍ਰੀ ਪਲੈਨਡ। ਕਿਉਂ? ਇਹ ਬਿਜ਼ਨਸ ਆ ਹੁਣ। ਸ਼ਾਇਦ ਇਹ ਬਿਜ਼ਨਸ ਦੇ ਕਾਰਨ ਹੀ ਲੋਕਾਂ ਨੂੰ ਸਿੱਖੀ ਨਾਲ ਤੋੜ ਕੇ ਆਪਣੇ ਨਾਲ ਜੋੜਿਆ ਜਾ ਰਿਹਾ ਹੈਗਾ।
ਸਾਧ ਸੰਗਤ ਜੀ, ਗੁਰਬਾਣੀ ਜਿਹੜੀ ਹੈ 31 ਰਾਗਾਂ ਦੇ ਵਿੱਚ ਹੈਗੀ ਆ, 5000 ਤੋਂ ਜ਼ਿਆਦਾ ਇਹਦੇ ਸ਼ਲੋਕ ਹੈਗੇ ਆ, ਸ਼ਬਦ ਹੈਗੇ ਆ। ਔਰ ਅੱਜ ਤੱਕ ਸਾਡੇ 60% ਜਿਹੜੇ ਬੂਬਨੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਮੂਲ ਮੰਤਰ ਕੀ ਹੈ ਤੇ ਜਪਜੀ ਸਾਹਿਬ ਕਿਹੜਾ ਹੈ, ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਦਾਂ ਹੁੰਦਾ, ਇਹਨਾਂ ਨੂੰ ਨਹੀਂ ਪਤਾ। ਇਹ ਮੈਂ ਅਗਲੇ ਵੀਡੀਓ 'ਚ ਤੁਹਾਨੂੰ ਇੱਕ ਇੱਕ ਚੀਜ਼ ਮੈਂ ਦਿਖਾਊਂਗਾ, ਕਿਉਂਕਿ ਮੇਰਾ ਇੱਕੋ ਹੀ ਮਕਸਦ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਜੋ ਅੱਜ 150 ਸਾਲ ਤੋਂ ਬੇਅਦਬੀ ਕੀਤੀ ਜਾ ਰਹੀ ਹੈ, ਉਹਨਾਂ ਦੀ ਸਚਾਈ ਸੰਗਤ ਕੋਲ ਨਹੀਂ ਆਉਣ ਦਿੱਤੀ ਜਾ ਰਹੀ, ਉਹ ਮੈਂ ਸਚਾਈ ਤੁਹਾਡੇ ਤੱਕ ਲਿਆਵਾਂ ਔਰ ਤੁਸੀਂ ਵੀ ਉਸ ਸਚਾਈ ਨੂੰ ਜਾਣ ਕੇ ਗੁਰਬਾਣੀ ਨਾਲ ਜੁੜ ਕੇ ਸੱਚਖੰਡ ਜਾ ਸਕੋ। ਸਾਧ ਸੰਗਤ ਜੀ, ਹੁਣ ਫੈਸਲਾ ਤੁਸੀਂ ਕਰੋ। ਅੱਜ ਦਾ ਹੁਣ ਪਿੰਦਰਪਾਲ ਜੀ ਨੇ ਕਿਹਾ, ਇਸ ਤਰ੍ਹਾਂ ਹੀ ਹੁਣ ਤੁਸੀਂ ਪਿਛਲੇ ਵੀਡੀਓ ਦੇਖਿਆ ਨਾ, ਉਹ ਕੋਈ ਟੱਪਲੀ ਹੈਗਾ ਤੇ ਕੋਈ ਕੋਈ ਹੈਗਾ, ਇਹਨਾਂ ਨੇ ਸਭ ਨੇ ਇਹੋ ਜਿਹਾ ਪੁੱਠਾ ਸਿੱਧਾ ਹੀ ਬੋਲਿਆ ਹੈਗਾ। ਜਾਂ ਤੇ ਕੋਈ ਸਾਜ਼ਿਸ਼ ਹੈ ਜਾਂ ਇਹ ਬੇਅਕਲ ਹੈਗੇ ਆ। ਇਹ ਹੁਣ ਫੈਸਲਾ ਤੁਸੀਂ ਕਰੋ। ਅੱਜ ਜੋ ਮੈਂ ਵੀਡੀਓ ਬਣਾਉਣ ਲੱਗਾ, ਇਹਦੀ ਪ੍ਰੇਰਨਾ ਮੁਝੇ ਸਿੰਘ ਸਾਹਿਬ ਨੇ ਦਿੱਤੀ ਸੀ। ਜਦੋਂ ਵੀ ਸਿੰਘ ਸਾਹਿਬ ਆਉਂਦੇ ਆ, ਉਹ ਇੱਕੋ ਹੀ ਗੱਲ ਕਹਿੰਦੇ ਕਿ ਅਸੀਂ ਜਪ ਨਿਸ਼ਾਨ ਦਾ ਪਾਠ ਕਰਨਾ ਹੈ, ਕਿਉਂਕਿ ਜਪਜੀ ਸਾਹਿਬ ਨੂੰ ਪਹਿਲਾਂ ਜਪ ਨਿਸ਼ਾਨ ਹੀ ਇਹਦਾ ਨਾਮ ਸੀਗਾ। ਇਹ ਜਪਜੀ ਸਾਹਿਬ ਦੇ ਬਾਅਦ 'ਚ ਇਹਨਾਂ ਨੇ ਹੀ ਕੀਤਾ ਹੈਗਾ। ਤੋਂ ਪਹਿਲਾਂ ਜਿੱਥੇ ਵੀ ਤੁਹਾਨੂੰ ਮਿਲੇਗਾ, ਉਹ ਜਪ ਨਿਸ਼ਾਨ ਕਰਕੇ ਹੀ ਮਿਲੇਗਾ। ਤੇ ਉਹਨਾਂ ਨੇ ਕਿਹਾ ਕਿ ਅੱਜ ਹਰ ਪਾਸੇ ਝੂਠ ਦਾ ਰਾਜ ਹੋ ਰਿਹਾ, ਕਲਯੁਗ ਦੇ ਵਿੱਚ ਕਾਲ ਦਾ ਰਾਜ ਚੱਲ ਰਿਹਾ ਹੈਗਾ। ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਤੋੜ ਕੇ ਦੂਜੇ ਪਾਸੇ ਜੋੜਿਆ ਜਾ ਰਿਹਾ ਵਾ। ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬਹੁਤ ਸਾਰੇ ਸ਼ਰੀਕ ਖੜੇ ਕਰਤੇ ਗਏ ਆ, ਜਿੱਦਾਂ ਫਲਾਨਾ ਗ੍ਰੰਥ, ਸੂਰਜ ਪ੍ਰਕਾਸ਼ ਗ੍ਰੰਥ, ਪੰਥ ਪ੍ਰਕਾਸ਼ ਗ੍ਰੰਥ, ਅਲੱਗ-ਅਲੱਗ ਤਰ੍ਹਾਂ ਦੇ ਹੋਰ ਬਹੁਤ ਸਾਰੇ ਗ੍ਰੰਥ ਖੜੇ ਕਰਤੇ ਗਏ ਆ। ਉਸ ਤੋਂ ਬਾਅਦ ਹੁਣ ਦੇਹ ਧਾਰੀਆਂ ਨੂੰ ਖੜਾ ਕੀਤਾ ਜਾ ਰਿਹਾ ਵਾ। ਕਦੀ ਕੋਈ ਪਰਪੰਚ ਵਰਤਦੇ ਆ, ਕਦੀ ਕਦੀ ਕੋਈ ਪਰਪੰਚ ਕਰਦੇ ਹੈਗੇ ਆ। ਕਿਸ ਵਾਸਤੇ? ਸਿਰਫ ਮਾਇਆ ਵਾਸਤੇ। ਗੁਰੂ ਸਾਹਿਬ ਨੇ ਕਿਹਾ, ਮਾਇਆ ਧਾਰੀ ਅਤ ਅੰਨਾ ਬੋਲਾ, ਔਰ ਇਹ ਸਾਰੇ ਅੰਨੇ ਬੋਲੇ ਹੋਏ ਹੋਏ ਆ, ਇਹਨਾਂ ਨੂੰ ਕੁਛ ਨਹੀਂ ਦਿਖਦਾ ਪੈਸੇ ਤੋਂ ਸਿਵਾਏ। ਇਸ ਕਰਕੇ ਸਾਧ ਸੰਗਤ ਜੀ, ਅੱਜ ਫਿਰ ਮੈਂ ਉਹ ਬੇਨਤੀ ਕਰ ਜੋ ਮੈਂ ਹਮੇਸ਼ਾ ਕਰਦਾ ਆਇਆ ਵਾਂ, ਆਪ ਗੁਰੂ ਗ੍ਰੰਥ ਸਾਹਿਬ ਪੜ੍ਹੋ। ਗੂਗਲ ਪਲੇ ਸਟੋਰ ਦੇ ਉੱਤੇ ਬਹੁਤ ਸਾਰੀਆਂ ਐਪ ਪਏ ਆ, ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਦੇ 'ਚ ਅਰਥ ਵੀ ਹੈਗੇ ਆ ਔਰ ਪੂਰੀ ਬਾਣੀ ਵੀ ਆ। ਔਰ ਸਾਹਿਬ ਸਿੰਘ ਜੀ ਦੇ ਪੂਰੇ ਦਾ ਪੂਰਾ ਐਪ ਹੈਗਾ, ਜਿਹਦੇ 'ਚ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਕੀਤੀ ਗਈ ਹੈ। ਉਹ ਡਾਊਨਲੋਡ ਕਰੋ ਔਰ ਆਪ ਪੜ੍ਹੋ ਔਰ ਤੁਹਾਡੇ ਦਿਮਾਗ ਦੀਆਂ ਸਾਰੇ ਖਿੜਕੀਆਂ ਦਰਵਾਜ਼ੇ ਖੋਲ੍ਹ ਦਿਓ, ਸੱਚਾਈ ਆਉਣ ਦਿਓ ਔਰ ਸਮਝ ਆਓਗੇ, ਤੁਹਾਨੂੰ ਸੱਚਾਈ ਸਮਝ ਆਏਗੀ ਕਿ ਗੁਰੂ ਗ੍ਰੰਥ ਸਾਹਿਬ ਕੀ ਹੈਗੇ ਆ ਔਰ ਇਹ ਬੰਦੇ ਉਹਨਾਂ ਨੂੰ ਕੀ ਬਣਾ ਰਹੇ ਆ।
ਇੱਕ ਗੱਲ ਹੋਰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜੋਤ ਕਿਹਾ ਗਿਆ ਹੈ। ਸੁਪਰੀਮ ਕੋਰਟ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਦੀ ਜੋਤ, ਲਿਵਿੰਗ ਗੁਰੂ ਦੀ ਉਪਾਧੀ ਦਿੱਤੀ ਆ। ਇਸ ਤੋਂ ਵੱਡੀ ਹੋਰ ਕੀ ਗੱਲ ਹੋਏਗੀ ਕਿ ਸੁਪਰੀਮ ਕੋਰਟ ਨੇ ਵੀ ਇਹ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਲਿਵਿੰਗ ਗੁਰੂ ਹੈਗੇ ਆ, ਅੱਜ ਵੀ ਜਾਗਦੀ ਜੋਤ ਗੁਰੂ ਹੈਗੇ ਆ। ਪਰ ਇੱਕ ਬਹੁਤ ਸ਼ਰਮ ਦੀ ਗੱਲ ਹੈ, ਇੱਕ ਬੜੀ ਦੁੱਖ ਦੀ ਗੱਲ ਹੈ ਕਿ ਅਗਰ ਇਹਨਾਂ ਬੂਬਨਿਆਂ ਦਾ ਵੱਸ ਚੱਲੇ ਤੇ ਸਾਰੇ ਗੁਰੂਆਂ ਨੂੰ ਆਪਸ 'ਚ ਲੜਾ ਦੇਣ। ਇਹਦੀ ਬਾਣੀ ਵਧੀਆ, ਇਹਦੀ ਬਾਣੀ ਵਧੀਆ, ਇਹ ਉਸ ਗੁਰੂ ਨੇ ਕਹਿਤਾ, ਇਹ ਉਸਨੇ ਕਹਿਤਾ, ਬਸ ਇਹਦੇ ਵਿੱਚ ਹੀ ਇਹਨਾਂ ਲੱਗੇ ਰਹਿੰਦੇ ਆ। ਕਿਉਂਕਿ ਇਹਨਾਂ ਦਾ ਮਕਸਦ ਹੈਗਾ ਕਿ ਆਪਣੀਆਂ ਜੇਬਾਂ ਭਰਨੀਆਂ। ਜਿੱਦਣ ਤੁਹਾਨੂੰ ਸਮਝ ਆ ਗਈ ਕਿ ਗੁਰਬਾਣੀ ਇਹ ਹੈਗੀ ਆ, ਫਿਰ ਤੁਸੀਂ ਇਹਨਾਂ ਦੀ ਫੁਕਰੀਆਂ ਨਹੀਂ ਸੁਣੋਗੇ। ਫਿਰ ਤੁਸੀਂ ਆਪ ਗੁਰਬਾਣੀ ਪੜ੍ਹੋਗੇ, ਸਮਝੋਗੇ ਔਰ ਸੱਚਖੰਡ ਜਾਣ ਦਾ ਰਸਤਾ ਲੱਭੋਗੇ। ਅੱਜ ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।